ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਸਤਿਗੁਰਾਂ ਦੇ ਪਾਵਨ ਬਚਨ ਹਨ, ਰੂਪ ਨਾ ਰੇਖ ਨਾ ਰੰਗ ਕਿਛ। ਪਰਮਾਤਮਾ ਦਾ, ਅਕਾਲ ਪੁਰਖ ਦਾ ਨਾ ਕੋਈ ਰੂਪ ਹੈ, ਨਾ ਕੋਈ ਰੰਗ ਹੈ, ਨਾ ਕੋਈ ਚੱਕਰ ਚਿੰਨ੍ਹ ਨੈਣ ਨਕਸ਼ ਹੈ। ਤੇ ਤਿੰਨਾਂ ਗੁਣਾਂ ਤੋਂ, ਤਿੰਨ ਗੁਣ ਕਿਹੜੇ ਨੇ? ਮਾਇਆ ਦੇ ਤਿੰਨ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਇਹਨਾਂ ਤਿੰਨਾਂ ਗੁਣਾਂ ਤੋਂ ਵੀ ਉਹ ਪਰਮਾਤਮਾ ਬੇਦਾਗ ਹੈ। ਜਿਵੇਂ ਆਪਾਂ ਜਾਪ ਸਾਹਿਬ ਦੇ ਵੀ ਆਰੰਭਤਾ ਵਿੱਚ ਪੜ੍ਹਦੇ ਹਾਂ ਨਾ, ਜਿਸ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਇਹਦੀ ਹੀ ਵਿਆਖਿਆ ਦੇ ਬਾਰੇ ਵਿੱਚ ਵਰਣਨ ਕੀਤਾ ਹੈ। ਜਿਸ ਵਿੱਚ ਫਰਮਾਨ ਹੈ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਾਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨਭਉ ਪ੍ਰਕਾਸ਼। ਇਹ ਪਹਿਲੀ ਪੌੜੀ ਜਿਹੜੀ ਆਪਾਂ ਜਾਪ ਸਾਹਿਬ ਦੀ ਸਰਵਣ ਕਰਦੇ ਹਾਂ, ਅਸਲ ਦੇ ਵਿੱਚ ਇਹ ਅਸ਼ਟਪਦੀ ਉਸ ਪੌੜੀ ਦੀ ਵਿਆਖਿਆ ਹੈ। ਫਰਮਾਨ ਕਰਦੇ ਨੇ, ਰੂਪ ਨਾ ਰੇਖ ਨਾ ਰੰਗ ਕਿਛ, ਉਹ ਪ੍ਰਮਾਤਮਾ ਨਾ ਤੇ ਰੂਪ ਰੰਗ ਰੇਖ ਨੈਣ ਨਕਸ਼ ਇਹਨਾਂ ਦੇ ਵਿੱਚ ਬੱਝਾ ਹੋਇਆ ਕੈਦ ਹੈ, ਤਿੰਨਾਂ ਗੁਣਾਂ ਤੋਂ ਵੀ ਉਪਰਾਮ ਹੈ। ਤੇ ਅਗਲਾ ਬਚਨ ਹੈ, ਤਿਸੈ ਬੁਝਾਏ ਨਾਨਕਾ। ਇੱਥੇ ਬੁਝਾਏ ਦਾ ਮਤਲਬ ਹੈ ਬੁੱਝ ਲੈਣਾ, ਸਮਝ ਲੈਣਾ। ਜਿਸ ਹੋਵੈ ਸੋ ਪ੍ਰਸੰਨ, ਕਹਿਣ ਲੱਗੇ ਕਿ ਇਸ ਗੱਲ ਨੂੰ ਸਮਝ ਉਹੀ ਸਕਦਾ ਹੈ। ਹੁਣ ਕਹਿ ਤਾਂ ਸਭ ਨੇ ਦਿੱਤੀ, ਸੁਣ ਵੀ ਸਭ ਨੇ ਲਈ, ਪਰ ਅਸਲ ਦੇ ਵਿੱਚ ਜੋ ਮਨ ਦੀ ਗਹਿਰਾਈ ਤੱਕ ਇਸ ਗੱਲ ਨੂੰ ਉਹੀ ਬੰਦਾ ਕਬੂਲ ਸਕਦਾ ਹੈ, ਸਮਝ ਸਕਦਾ ਹੈ, ਬੁੱਝ ਸਕਦਾ ਹੈ। ਜਿਸ ਹੋਵੈ ਸੋ ਪ੍ਰਸੰਨ, ਜਿਸ ਤੇ ਪਰਮਾਤਮਾ ਦੀ ਖੁਸ਼ੀ ਹੋਵੇ, ਜਿਹਨੂੰ ਉਹ ਬੁਝਾਉਣਾ ਚਾਹਵੇ, ਜਿਹਨੂੰ ਉਹ ਸਮਝਾਉਣਾ ਚਾਹਵੇ। ਪਰਮਾਤਮਾ ਦੇ ਦਰ ਘਰ ਦੀ ਸਮਝ ਵੀ ਉਹਨੂੰ ਹੀ ਆਉਂਦੀ ਹੈ। ਇਸ ਤੋਂ ਅਗਲਾ ਬਚਨ ਅਸ਼ਟਪਦੀ ਆਰੰਭ ਹੁੰਦੀ ਹੈ, ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਫਰਮਾਨ ਕਰਦੇ ਨੇ, ਕਹਿਣ ਲੱਗੇ ਕਿ ਅਬਿਨਾਸੀ, ਨਾਸ਼ ਤੋਂ ਰਹਿਤ, ਪ੍ਰਭ ਮਨ ਮੈਂ ਰਾਖ, ਉਸ ਪਰਮਾਤਮਾ ਨੂੰ ਦੀ ਯਾਦ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖ, ਉਸ ਨੂੰ ਵਿਸਾਰ ਨਾ, ਭੁੱਲ ਨਾ, ਆਪਣੀ ਚੇਤਨਾ ਦੇ ਵਿੱਚ, ਚੇਤੇ ਦੇ ਵਿੱਚ ਪਰਮਾਤਮਾ ਦੀ ਯਾਦ ਨੂੰ ਜ਼ਰੂਰ ਵਸਾ ਕੇ ਰੱਖ। ਅਬਿਨਾਸੀ ਪ੍ਰਭ ਮਨ ਮੈਂ ਰਾਖ, ਅਗਲਾ ਬਚਨ ਕਹਿਣ ਲੱਗੇ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਮਨੁੱਖ ਦੀ, ਬੰਦਿਆਂ ਦੀ, ਆਪਣੇ ਸੰਗੀ ਸਾਥੀ, ਰਿਸ਼ਤੇਦਾਰ, ਸੱਜਣ, ਮਿੱਤਰ, ਪਰਿਵਾਰ। ਅਸਲ ਦੇ ਵਿੱਚ ਪ੍ਰੇਮ ਦੇ ਵਿੱਚ ਤੇ ਮੋਹ ਦੇ ਵਿੱਚ ਬਹੁਤ ਫਰਕ ਹੈ। ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਇਸ ਚੀਜ਼ ਦੀ ਵਿਆਖਿਆ ਕੀਤੀ ਹੈ ਕਿ ਇੱਕ ਪਾਸੇ ਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕ ਪੰਜ ਵਿਕਾਰਾਂ ਦੇ ਵਿੱਚ ਮੋਹ ਨੂੰ ਸਭ ਤੋਂ ਵੱਡਾ ਦੁਸ਼ਮਣ ਵੀ ਗਿਣਿਆ ਗਿਆ। ਪ੍ਰੇਮ ਤੇ ਮੋਹ 'ਚ ਕੀ ਫਰਕ ਹੈ? ਅਸਲ ਦੇ ਵਿੱਚ ਪ੍ਰੇਮ ਸਰਬ ਵਿਆਪਕ ਹੁੰਦਾ ਹੈ, ਉਹ ਹਰ ਇੱਕ ਦੇ ਨਾਲ ਹੋਵੇਗਾ, ਪਰ ਮੋਹ ਕਿਸੇ ਖਾਸ ਚੀਜ਼ ਨਾਲ ਹੁੰਦਾ ਹੈ, ਦੂਸਰਿਆਂ ਦੇ ਨਾਲ ਕੋਈ ਮਤਲਬ ਨਹੀਂ, ਕਿਸੇ ਇੱਕ ਖਾਸ ਦੇ ਨਾਲ ਮੋਹ ਹੋਣਾ। ਸਤਿਗੁਰ ਜੀ ਕਹਿਣ ਲੱਗੇ ਇਹ ਜਿਹੜਾ ਮੋਹ ਹੈ ਇਹ ਗਲਤ ਹੈ, ਪ੍ਰੇਮ ਨਹੀਂ। ਮਾਨੁਖ ਕੀ ਤੂੰ ਪ੍ਰੀਤ ਤਿਆਗ। ਕਈ ਵਾਰੀ ਅਸੀਂ ਕਿਸੇ ਮਨੁੱਖ ਨਾਲ, ਪਰਿਵਾਰ ਦੇ ਜੀਅ ਨਾਲ, ਬੱਚਿਆਂ ਨਾਲ, ਕਿਸੇ ਰਿਸ਼ਤੇਦਾਰ ਦੇ ਨਾਲ ਬਹੁਤ ਜ਼ਿਆਦਾ ਮੋਹ ਵਿੱਚ ਆ ਜਾਂਦੇ ਹਾਂ, ਪਰ ਸਤਿਗੁਰ ਜੀ ਫਰਮਾਨ ਕਰਦੇ ਨੇ ਅਸਲ ਦੇ ਵਿੱਚ ਇਹ ਮੋਹ ਇੱਕ ਧੋਖੇ ਦਾ ਸਰੂਪ ਹੈ, ਕਿਉਂਕਿ ਮਨੁੱਖ ਤੇਰੇ ਨਾਲ ਨਿਭ ਨਹੀਂ ਸਕਦਾ, ਕੇਵਲ ਤੇ ਕੇਵਲ ਪ੍ਰਮਾਤਮਾ ਹੈ ਜਿਹਨੇ ਤੇਰੇ ਤੱਕ ਨਿਭਣਾ। ਇਸ ਕਰਕੇ ਮਨੁੱਖਾਂ ਦੇ ਮੋਹ ਨੂੰ ਛੱਡ ਦੇ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਤਿਸ ਤੇ ਪਰੈ ਨਾਹੀ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ। ਤਿਸ ਤੇ ਪਰੈ, ਪਰੈ ਦਾ ਮਤਲਬ ਵੀ ਉਸ ਤੋਂ ਬਾਹਰ, ਉਸ ਤੋਂ ਪਰੇ, ਆਸੇ ਪਾਸੇ, ਨਾਹੀ ਕਿਛ ਕੋਏ, ਉਸ ਪਰਮਾਤਮਾ ਤੋਂ ਬਾਹਰ ਕੋਈ ਹੋਰ ਕੋਈ ਵੀ ਜੀਵ ਨਹੀਂ, ਕੋਈ ਵੀ ਚੀਜ਼ ਨਹੀਂ। ਸਭ ਕੁਝ ਉਸ ਪਰਮਾਤਮਾ ਦੇ ਭਾਣੇ, ਹੁਕਮ, ਉਸ ਦੀ ਰਜ਼ਾ ਵਿੱਚ ਹੈ, ਉਸ ਦੀ ਨਿਗਾਹ ਦੇ ਵਿੱਚ ਹੈ। ਤਿਸ ਤੇ ਪਰੈ ਨਹੀਂ ਕਿਛ ਕੋਏ, ਕੁਝ ਵੀ ਐਸਾ ਨਹੀਂ ਜਿਹੜਾ ਉਹਦੇ ਤੋਂ ਪਰੇ ਹੋਵੇ, ਜਿਹੜਾ ਉਹਦੇ ਤੋਂ ਪਾਸੇ ਹੋਵੇ, ਨਿਗਾਹ ਤੋਂ ਓਹਲੇ ਹੋਵੇ। ਸਰਬ ਨਿਰੰਤਰ ਏਕੋ ਸੋਏ। ਕਹਿਣ ਲੱਗੇ ਸਭ ਜੀਵਾਂ ਦੇ ਅੰਦਰ ਨਿਰੰਤਰ ਦਾ ਮਤਲਬ ਹੈ ਵੀ ਬਿਨਾਂ ਤਾਰ ਟੁੱਟੇ, ਜਿਵੇਂ ਨਿਰੰਤਰ ਲਗਾਤਾਰ ਚੱਲ ਰਿਹਾ ਹੈ। ਸਭ ਜੀਵਾਂ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਲਗਾਤਾਰ ਵਿਆਪਕ ਹੈ। ਇਹ ਨਹੀਂ ਕਿ ਕੋਈ 10 ਮਿੰਟ ਕਿਸੇ ਦੇ ਅੰਦਰੋਂ ਉਹ ਪਰਮਾਤਮਾ ਆਸੇ ਪਾਸੇ ਹੋ ਗਿਆ, ਬਿਲਕੁਲ ਨਹੀਂ। ਉਹ ਮਨੁੱਖ ਦੇ ਨਾਲ ਵਰਤਦਾ, ਨਾਲ ਰਹਿੰਦਾ, ਹਰ ਇੱਕ ਜੀਵ ਦੇ ਵਿੱਚ ਰਹਿੰਦਾ। ਸਰਬ ਨਿਰੰਤਰ ਏਕੋ ਸੋਏ, ਉਹ ਇੱਕ ਪਰਮਾਤਮਾ ਨਿਰੰਤਰ ਇੱਕ ਰਸ ਇੱਕ ਰੂਪ ਵਿੱਚ ਹਮੇਸ਼ਾ ਅੰਗ ਸੰਗ ਰਹਿੰਦਾ ਹੈ। ਅਗਲਾ ਬਚਨ ਕਹਿਣ ਲੱਗੇ, ਆਪੇ ਬੀਨਾ ਆਪੇ ਦਾਨਾ ਗਹਿਰ ਗੰਭੀਰ ਗਹੀਰ ਸੁਜਾਨਾ। ਆਪੇ ਬੀਨਾ, ਬੀਨਾ ਦਾ ਮਤਲਬ ਹੈ ਬੀਨਣਾ, ਪਛਾਨਣਾ, ਚੁਣਨਾ, ਚੁਗਣਾ। ਤੇ ਅਗਲਾ ਬਚਨ ਹੈ ਆਪੇ ਦਾਨਾ। ਦਾਨੇ ਦਾ ਮਤਲਬ ਹੈ ਸਮਝਣ ਵਾਲਾ, ਸਮਝ ਰੱਖਣ ਵਾਲਾ। ਕਈ ਵਾਰੀ ਨਾ ਪੁਰਾਣੇ ਟਾਈਮਾਂ 'ਚ, ਖੈਰ ਇਹ ਲਫ਼ਜ਼ ਹੁਣ ਬਹੁਤ ਘੱਟ ਗਏ ਨੇ, ਅੱਗੇ ਅਗਲੇ ਬੱਚੇ ਜਿਹੜੇ ਨੇ ਉਹ ਨਹੀਂ ਇਹਨਾਂ ਲਫ਼ਜ਼ਾਂ ਨੂੰ ਵਰਤਦੇ। ਪਹਿਲੇ ਟਾਈਮਾਂ ਦੇ ਵਿੱਚ ਕੋਈ ਬਹੁਤ ਸਿਆਣੇ ਬੰਦੇ ਨੂੰ ਕਹਿੰਦੇ ਸੀ ਵੀ ਇਹ ਬੜਾ ਦਾਨਾ ਬੰਦਾ ਹੈ। ਦਾਨਾ ਬੰਦਾ ਦਾ ਮਤਲਬ ਇਹ ਵੀ ਬੜੀ ਸਮਝ ਰੱਖਣ ਵਾਲਾ, ਸਮਝਦਾਰ ਇਨਸਾਨ ਹੈ, ਉਹਨੂੰ ਦਾਨਾ ਬੰਦਾ ਕਿਹਾ ਜਾਂਦਾ ਸੀ। ਇੱਥੇ ਇਹ ਦਾਨੇ ਦਾ ਉਹ ਮਤਲਬ ਹੈ। ਕਹਿਣ ਲੱਗੇ ਆਪੇ ਬੀਨਾ ਆਪੇ ਦਾਨਾ, ਉਹ ਪਰਮਾਤਮਾ ਆਪ ਹੀ ਜੀਵਾਂ ਦੇ ਦਿਲ ਦੀ ਗੱਲ ਨੂੰ ਪਛਾਣਨ ਵਾਲਾ ਹੈ, ਜਾਣਨ ਵਾਲਾ ਹੈ, ਸਮਝਣ ਵਾਲਾ ਹੈ। ਤੇ ਅਗਲੇ ਬਚਨ ਵਿੱਚ ਕਹਿਣ ਲੱਗੇ ਗਹਿਰ ਗੰਭੀਰ ਗਹੀਰ ਸੁਜਾਨਾ। ਇੱਥੇ ਚਾਰ ਸ਼ਬਦ ਆਏ ਨੇ ਤੇ ਚਾਰੇ ਜਿਹੜੇ ਅੱਖਰ ਨੇ, ਸ਼ਬਦ ਨੇ, ਉਹ ਪਰਮਾਤਮਾ ਦੀ ਉਸਤਤ ਦੇ ਵਿੱਚ ਨੇ। ਕਹਿਣ ਲੱਗੇ ਉਹ ਪਰਮਾਤਮਾ ਗਹਿਰ ਹੈ। ਗਹਿਰ ਦਾ ਮਤਲਬ ਹੈ ਕਿ ਬਹੁਤ ਗੰਭੀਰ, ਬੜਾ ਪ੍ਰਭਾਵੀ। ਗੰਭੀਰ, ਗਹੀਰ ਦਾ ਮਤਲਬ ਹੈ ਬਹੁਤ ਡੂੰਘਾ, ਤੇ ਸੁਜਾਨਾ, ਸੁਜਾਨ ਦਾ ਮਤਲਬ ਹੈ ਬੜਾ ਸਿਆਣਾ। ਉਹ ਪਰਮਾਤਮਾ ਪ੍ਰਭੂ ਬੜਾ ਗੰਭੀਰ, ਬੜਾ ਡੂੰਘਾ, ਬੜਾ ਸਿਆਣਾ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਹੇ ਵਾਹਿਗੁਰੂ ਪਰਮਾਤਮਾ, ਇੱਥੇ ਸੰਬੋਧਨ ਕੀਤਾ ਪਾਰ ਬ੍ਰਹਮ ਪਰਮੇਸ਼ਰ ਗੋਬਿੰਦ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਪਰਮੇਸ਼ਰ ਦਾ ਮਤਲਬ ਹੈ ਪਰਮ ਈਸ਼ਵਰ, ਪਹਿਲਾ ਰੱਬ, ਜਿਹਨੂੰ ਇੱਕ ਓੰਕਾਰ ਦੀ ਵਿਆਖਿਆ ਆਪਾਂ ਸਮਝਦੇ ਹਾਂ। ਗੋਬਿੰਦ ਦਾ ਮਤਲਬ ਆਪਾਂ ਪਹਿਲਾਂ ਕਈ ਵਾਰੀ ਇੱਥੇ ਗੋਬਿੰਦ ਕਿਸੇ ਦਾ ਨਾਮ ਨਹੀਂ, ਗੋ ਦਾ ਮਤਲਬ ਹੈ ਧਰਤੀ ਤੇ ਬਿੰਦ ਦਾ ਮਤਲਬ ਹੈ ਇਸ ਦੀ ਰੱਖਿਆ ਕਰਨ ਵਾਲਾ। ਇੱਕ ਗੋਪਾਲ ਸ਼ਬਦ ਆਉਂਦਾ ਹੈ, ਗੋਪਾਲ ਸ਼ਬਦ ਦਾ ਮਤਲਬ ਹੈ, ਗੋ ਦਾ ਮਤਲਬ ਹੈ ਧਰਤੀ ਤੇ ਪਾਲ ਦਾ ਮਤਲਬ ਹੈ ਉਸ ਨੂੰ ਪ੍ਰਤਪਾਲਨ ਕਰਨ ਵਾਲਾ, ਪਾਲਣ ਪੋਸ਼ਣ ਕਰਨ ਵਾਲਾ। ਇੱਥੇ ਗੋਬਿੰਦ, ਗੋਬਿੰਦ ਦਾ ਮਤਲਬ ਹੈ ਸਾਰੇ ਜੀਵਾਂ ਦੀ ਧਰਤੀ ਦੀ ਰੱਖਿਆ ਵੀ ਕਰਨ ਵਾਲਾ। ਕਹਿਣ ਲੱਗੇ ਹੇ ਵਾਹਿਗੁਰੂ ਅਕਾਲ ਪੁਰਖ, ਕਿਰਪਾ ਨਿਧਾਨ ਦਿਆਲ ਬਖਸ਼ੰਦ, ਤੂੰ ਕਿਰਪਾ ਦਾ ਖਜ਼ਾਨਾ ਹੈ। ਨਿਧਾਨ ਦਾ ਮਤਲਬ ਖਜ਼ਾਨਾ। ਹੇ ਵਾਹਿਗੁਰੂ, ਤੂੰ ਕਿਰਪਾ ਦਾ, ਦਇਆ ਦਾ ਖਜ਼ਾਨਾ ਹੈ, ਦਿਆਲ ਦਇਆ ਦਾ ਘਰ ਹੈ, ਬਖਸ਼ੰਦ ਤੇ ਬਖਸ਼ਣਹਾਰ ਵੀ ਹੈ। ਵੇਖੋ, ਹਰ ਇੱਕ ਇਨਸਾਨ ਹਰ ਇੱਕ ਪੈਰ ਪੈਰ ਤੇ ਭੁੱਲਾਂ ਕਰਦਾ ਹੈ, ਪਰ ਪਰਮਾਤਮਾ ਪਿਛਲੀਆਂ ਭੁੱਲਾਂ ਨੂੰ ਭੁਲਾ ਕੇ, ਇਗਨੋਰ ਕਰਕੇ ਫਿਰ ਤੋਂ ਮਨੁੱਖ ਨੂੰ ਉਸ ਦਾ ਜੀਵਨ ਅੱਗੇ ਤੋਰਦਾ, ਉਸ ਮਨੁੱਖ ਨੂੰ ਜੀਵਨ ਬਖਸ਼ਦਾ। ਉਹ ਬਖਸ਼ਣਹਾਰ ਹੈ, ਉਹ ਬਖਸ਼ ਦਿੰਦਾ ਹੈ। ਅਖੀਰਲੇ ਬਚਨ ਜੋ ਇਸ ਪਦੇ ਦੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ। ਕਹਿਣ ਲੱਗੇ, ਹੇ ਵਾਹਿਗੁਰੂ, ਮੇਰੇ ਤੇ ਇੱਕ ਕਿਰਪਾ ਕਰ, ਮੇਰੇ ਤੇ ਇੱਕ ਮਿਹਰ ਕਰ। ਉਹ ਹੁਣ ਮਿਹਰ ਕਾਹਦੀ ਕਰਾਉਣੀ ਹੈ? ਭਗਤ ਫਰੀਦ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ ਕਿ ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਤੇਰੀ ਪਨਹ ਖੁਦਾਏ, ਹੇ ਵਾਹਿਗੁਰੂ ਤੇਰੀ ਪਨਾਹ ਵਿੱਚ ਆ ਗਿਆ, ਹੇ ਖੁਦਾ। ਕਿਉਂਕਿ ਫਰੀਦ ਸਾਹਿਬ ਮੁਸਲਮਾਨੀ ਜਿਹੜਾ ਧਰਮ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੇ ਖੁਦਾ ਕਹਿ ਕੇ, ਅੱਲਾ ਕਹਿ ਕੇ ਬੜੀ ਵਾਰੀ ਸੰਬੋਧਨ ਕੀਤਾ। ਖੈਰ, ਉਹ ਪਰਮਾਤਮਾ ਦੇ ਅਲੱਗ-ਅਲੱਗ ਨਾਮ ਨੇ, ਗੁਰਬਾਣੀ ਅੰਦਰ ਉਹਨਾਂ ਨਾਮਾਂ ਦਾ ਕੋਈ ਵਿਤਕਰਾ ਨਹੀਂ ਕੀਤਾ ਗਿਆ। ਰਾਮ ਸ਼ਬਦ ਵੀ ਵਰਤਿਆ ਗਿਆ, ਬਲਕਿ ਭਰਪੂਰ 2500 ਵਾਰੀ ਵਰਤਿਆ ਗਿਆ ਰਾਮ ਸ਼ਬਦ। ਕ੍ਰਿਸ਼ਨ ਜੀ ਦਾ ਨਾਮ ਆਇਆ, ਅੱਲਾ ਦਾ ਨਾਮ ਆਇਆ। ਹਰ ਇੱਕ ਧਰਮ ਨੂੰ ਪੂਰਨ ਸਤਿਕਾਰ ਦੇ ਨਾਲ ਵੇਖਿਆ, ਕਿਉਂਕਿ ਪਰਮਾਤਮਾ ਦੇ ਨਾਮ ਨੇ ਉਹ ਅਲੱਗ-ਅਲੱਗ ਆਪਾਂ ਰੱਖ ਦਿੱਤੇ। ਕਹਿਣ ਲੱਗੇ, ਤੇਰੀ ਪਨਹ ਖੁਦਾਏ, ਹੇ ਖੁਦਾ ਮੈਂ ਤੇਰੀ ਪਨਾਹ ਵਿੱਚ ਆ ਗਿਆ, ਤੂੰ ਬਖਸ਼ੰਦਗੀ, ਮੇਰੇ ਤੇ ਇੱਕ ਬਖਸ਼ਿਸ਼ ਕਰ, ਕਿਰਪਾ ਕਰ। ਸ਼ੇਖ ਫਰੀਦੇ ਖੈਰ ਦੀਜੈ ਬੰਦਗੀ, ਮੇਰੀ ਝੋਲੀ ਦੇ ਵਿੱਚ ਇੱਕ ਖੈਰ ਪਾ ਦੇ। ਉਹ ਕਾਹਦੀ ਖੈਰ ਪਵਾਉਣੀ ਹੈ? ਆਪਾਂ ਵੀ ਗੁਰੂ ਘਰ ਆ ਕੇ ਗੁਰੂ ਅੱਗੇ ਝੋਲੀਆਂ ਅੱਡਦੇ ਹਾਂ, ਆਪਾਂ ਕੀ ਖੈਰ ਪਾਉਣ ਨੂੰ ਕਹਿੰਦੇ ਹਾਂ, ਪਰ ਭਗਤ ਫਰੀਦ ਸਾਹਿਬ ਜੀ ਨੇ ਕਿਹੜੀ ਖੈਰ ਮੰਗੀ ਹੈ? ਕਹਿਣ ਲੱਗੇ, ਸ਼ੇਖ ਫਰੀਦੇ ਖੈਰ ਦੀਜੈ ਬੰਦਗੀ, ਮੈਨੂੰ ਤੇਰੇ ਨਾਮ ਦੀ, ਬੰਦਗੀ ਦੀ, ਭਜਨ ਸਿਮਰਨ ਦੀ, ਸੇਵਾ ਦੀ, ਨਾਮ ਜਪਣ ਦੀ ਦਾਤ ਬਖਸ਼ ਦੇ। ਇਹ ਮੈਂ ਸਭ ਤੋਂ ਵੱਡੀ ਮੰਗ ਤੇਰੇ ਕੋਲੋਂ ਮੰਗਦਾ। ਕਹਿਣ ਲੱਗੇ, ਸਾਧ ਤੇਰੇ ਕੀ ਚਰਨੀ ਪਾਓ, ਹੇ ਵਾਹਿਗੁਰੂ ਮੇਰੇ ਤੇ ਕਿਰਪਾ ਕਰ, ਮੈਂ ਤੇਰਾ ਨਾਮ ਜਪਣ ਵਾਲਿਆਂ ਦੇ ਚਰਨੀ ਲੱਗ ਜਾਵਾਂ, ਪੈ ਜਾਵਾਂ ਉਹਨਾਂ ਦੀ ਸ਼ਰਨ ਦੇ ਵਿੱਚ ਜਿਹੜੇ ਪਹਿਲਾਂ ਤੇਰੀ ਸ਼ਰਨ ਵਿੱਚ ਪਏ ਨੇ। ਪਹਿਲਾਂ ਵੇਖੋ ਦੋ ਪੰਕਤੀਆਂ ਉੱਪਰਲੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਪਰਮਾਤਮਾ ਨੂੰ ਸੰਬੋਧਨ ਕੀਤਾ ਸੋਹਣੇ ਨਾਵਾਂ ਨਾਲ ਉਸਤਤ ਰੂਪ ਹੋ ਕੇ, ਤੇ ਉਸ ਤੋਂ ਅਗਲੇ ਬਚਨ ਵਿੱਚ ਸਤਿਗੁਰਾਂ ਨੇ ਇਹ ਮੰਗ ਮੰਗ ਲਈ, ਕਹਿਣ ਲੱਗੇ ਕਿ ਇੱਕ ਮੇਰੇ ਤੇ ਕਿਰਪਾ ਕਰ ਕਿ ਮੈਂ ਤੇਰਾ ਨਾਮ ਜਪਣ ਵਾਲਿਆਂ ਦੇ ਲੜ ਲੱਗ ਜਾਵਾਂ। ਨਾਮ ਜਪਣ ਵਾਲਿਆਂ ਦੇ ਲੜ, ਕਿਉਂਕਿ ਉਸ ਤੋਂ ਬਾਅਦ ਹੀ ਆਪਾਂ ਨੂੰ ਨਾਮ ਜਪਣ ਦੀ ਜਾਚ ਆਏਗੀ। ਆਪਾਂ ਸਿੱਧਾ ਚੜ੍ਹਦੇ ਹਾਂ ਕੋਠੇ, ਬਨੇਰੇ ਨੂੰ ਹੱਥ ਪਾਉਂਦੇ ਹਾਂ। ਅਸਲ ਵਿੱਚ ਬਾਣੀ ਪੌੜੀ ਦਰ ਪੌੜੀ ਸਾਨੂੰ ਸਮਝਾਉਂਦੀ ਹੈ। ਜਪਜੀ ਸਾਹਿਬ ਦੀਆਂ ਵੀ ਪੌੜੀਆਂ ਨੇ, ਆਪਾਂ ਪਹਿਰੇ ਨਹੀਂ ਸ਼ਬਦ ਵਰਤਦੇ। ਅਸੀਂ ਕਹਿੰਦੇ ਹਾਂ ਕਿ ਇੱਕ ਪਹਿਲੀ ਪੌੜੀ, ਦੂਜੀ ਪੌੜੀ। ਪੌੜੀ ਦਾ ਮਤਲਬ ਇਹ ਹੈ ਜਿਵੇਂ ਡੰਡਾ ਡੰਡਾ ਇੱਕ ਇੱਕ ਚੜ੍ਹ ਕੇ ਮਨੁੱਖ ਉੱਪਰ ਕੋਠੇ ਤੇ ਚੜ੍ਹ ਜਾਂਦਾ ਹੈ, ਉਚਾਈ ਤੇ ਚੜ੍ਹ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਦਾ ਲੜ ਪਕੜ ਕੇ ਹੌਲੀ ਹੌਲੀ ਮਨੁੱਖ ਇੱਕ ਇੱਕ ਪੌੜੀ, ਇੱਕ ਇੱਕ ਡੰਡਾ ਚੜ੍ਹ ਕੇ ਤੇ ਨਾਮ ਸਿਮਰਨ ਦੇ ਖਜ਼ਾਨੇ ਤੱਕ ਪਹੁੰਚ ਜਾਂਦਾ ਹੈ, ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ। ਕਹਿਣ ਲੱਗੇ, ਸਾਧ ਤੇਰੇ ਕੀ ਚਰਨੀ ਪਾਉ, ਮੇਰੇ ਤੇ ਇੱਕ ਕਿਰਪਾ ਕਰ, ਮੈਂ ਤੇਰਾ ਨਾਮ ਜਪਣ ਵਾਲਿਆਂ ਦੇ ਚਰਨੀ ਲੱਗ ਜਾਵਾਂ, ਉਹਨਾਂ ਦੀ ਸੰਗਤ ਵਿੱਚ ਆ ਜਾਵਾਂ। ਆਪਾਂ ਕੱਲ੍ਹ ਪਰਸੋਂ ਬਚਨ ਸਰਵਣ ਕੀਤਾ ਕਿ ਹਮੇਸ਼ਾ ਅਰਦਾਸ ਵਿੱਚ ਬੋਲਿਆ ਜਾਂਦਾ ਹੈ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਸਲ ਦੇ ਵਿੱਚ ਇਹ ਬਹੁਤ ਵੱਡੀ ਮੰਗ ਹੈ, ਆਪਾਂ ਇਹਦੇ ਤੇ ਗੌਰ ਨਹੀਂ ਕਰਦੇ। ਇਹ ਬੜੀ ਵੱਡੀ ਇੱਕ ਮੰਗ ਹੈ ਕਿ ਵਾਹਿਗੁਰੂ ਮੇਰੇ ਤੇ ਇੱਕ ਕਿਰਪਾ ਕਰੀਂ। ਇਹ ਲਾਈਨ ਪੱਕੀ ਕਰਕੇ ਅਰਦਾਸ ਵਿੱਚ ਲਿਖੀ ਹੋਈ ਹੈ ਬੁੱਧੀਜੀਵੀਆਂ ਨੇ ਕਿ ਮੈਂ ਦਿਨੇ ਜਦੋਂ ਵੀ ਵਿਚਰਾਂ ਤੇ ਮੈਨੂੰ ਲੋਕ ਜਿਹੜੇ ਮਿਲਣ, ਉਹੀ ਲੋਕ ਮਿਲਣ ਜਿਹੜੇ ਤੇਰੇ ਨਾਲ ਪਹਿਲਾਂ ਜੁੜੇ ਨੇ, ਕਿਉਂਕਿ ਜੁੜਿਆਂ ਹੋਇਆਂ ਦੀ ਸੰਗਤ ਕਰਕੇ ਆਪਾਂ ਵੀ ਜੁੜਾਂਗੇ, ਸਾਡੇ ਤੇ ਵੀ ਉਹਦਾ ਅਸਰ ਆਏਗਾ। ਜੈਸੀ ਸੰਗਤ ਵੈਸੀ ਰੰਗਤ। ਕਹਿਣ ਲੱਗੇ, ਸਾਧ ਤੇਰੇ ਕੀ ਚਰਨੀ ਪਾਉ, ਮੇਰੇ ਤੇ ਕਿਰਪਾ ਕਰ ਦੇ, ਮੈਂ ਤੇਰਾ ਨਾਮ ਜਪਣ ਵਾਲਿਆਂ ਦੇ ਲੜ ਲੱਗ ਜਾਂ, ਚਰਨੀ ਲੱਗ ਜਾਵਾਂ। ਨਾਨਕ ਕੈ ਮਨ ਇਹੋ ਅਨਰਾਉ। ਅਨਰਾਉ ਦਾ ਮਤਲਬ ਹੈ ਅਨੁਰਾਗ, ਤਾਂਘ, ਖਿੱਚ, ਕਿਸੇ ਚੀਜ਼ ਦੀ ਚਾਹਨਾ, ਕਿਸੇ ਚੀਜ਼ ਦੀ ਇੱਛਾ। ਕਹਿਣ ਲੱਗੇ ਮੇਰੇ ਮਨ ਵਿੱਚ ਇਹੋ ਇੱਕ ਸਭ ਤੋਂ ਵੱਡੀ ਇੱਛਾ ਹੈ, ਸਭ ਤੋਂ ਵੱਡੀ ਤਾਂਘ ਅਤੇ ਖਿੱਚ ਹੈ ਕਿ ਤੇਰੇ ਨਾਮ ਜਪਣ ਵਾਲਿਆਂ ਦੇ ਲੜ ਲੱਗ ਕੇ ਮੈਂ ਵੀ ਤੇਰਾ ਨਾਮ ਜਪਣਾ ਸ਼ੁਰੂ ਕਰ ਦੇਵਾਂ।